ਚਾਰ ਵੱਖ-ਵੱਖ ਰਜਿਸਟਰੀਆਂ, ਜਿਹਦਾ ਤਕਰੀਬਨ ਮੁੱਲ ਇੱਕ ਕਰੋੜ ਬੱਤੀ ਲੱਖ ਰੁਪਈਆ, ਚਾਰ ਚੈੱਕ ਜਿਹੜੇ ਇਹਦੇ ਸਪੁਰਦ ਕੀਤੇ ਗਏ। ਕਿ ਮੈਂ ਜਿਹੜੀ ਇਹ ਚਿੱਠੀ ਆ, ਉਹ ਚਿੱਠੀ ਮੇਰਾ ਖਿਆਲ ਹੈਗੀ ਆ ਪੱਚੀ ਪੰਜ ਪੱਚੀ ਦਸ ਦੀ, ਪੰਦਰਾਂ ਦਸ ਦੀ, ਉਹ ਮੈਂ ਜਾਲੀ ਤਿਆਰ ਕੀਤੀ ਆ ਤੇ ਦੋ ਬਾਰਾਂ ਨੂੰ ਮੈਂ ਜਿਹੜੀਆਂ ਰਜਿਸਟਰੀਆਂ ਕਰਵਾਈਆਂ, ਇਹ ਮੈਂ ਆਪ ਕਰਵਾਈਆਂ। ਜ਼ਮੀਨ ਕੋਈ ਵੇਚਦੇ ਆ, ਉਹ ਜ਼ਮੀਨ ਦਾ ਮਤਾ ਫਿਰ ਕਨਫਰਮੇਸ਼ਨ ਲਈ ਆਉਂਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਕੋਲ ਕਿ ਇਹ ਜਿਹੜੇ ਆ ਇਹਦੀ ਕਨਫਰਮੇਸ਼ਨ ਸ਼੍ਰੋਮਣੀ ਕਮੇਟੀ ਕਰਦੀ ਆ ਤੇ ਰਜਿਸਟਰੀ ਹੁੰਦੀ ਆ, ਕੋਈ ਕੁਤਾਹੀ ਨਾ ਕਰ ਸਕੇ। ਸੋ ਆ ਜਿਹੜਾ ਹੁਣ ਨਵਾਂ ਜਿਹੜਾ ਮਾਜਰਾ ਤੁਹਾਡੇ ਸਾਹਮਣੇ ਰੂਬਰੂ ਕਰ ਰਿਹਾ, ਇਹ ਇੱਕ ਚਿੱਠੀ ਇਹਨੇ ਲਾਈ ਆ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਜਿਹਦੇ ਵਿੱਚ ਇਹ ਅਧਿਕਾਰ ਲਏ ਕਿ ਮੈਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੱਤਰ ਵੱਲੋਂ ਅਧਿਕਾਰ ਦਿੱਤੇ ਗਏ ਆ ਕਿ ਰਜਿਸਟਰੀਆਂ ਕਰ ਦਿਓ ਗੱਲਬਾਤ ਕਰਕੇ। ਇਹਨੇ ਦੋ ਬਾਰਾਂ ਵੀਹ ਸੌ ਪੱਚੀ ਨੂੰ ਇਹ ਸਾਰੀ ਜ਼ਮੀਨ ਚਾਰ ਵੱਖ-ਵੱਖ ਰਜਿਸਟਰੀਆਂ, ਜਿਹਦਾ ਤਕਰੀਬਨ ਮੁੱਲ ਇੱਕ ਕਰੋੜ ਬੱਤੀ ਲੱਖ ਰੁਪਈਆ, ਚਾਰ ਚੈੱਕ ਜਿਹੜੇ ਇਹਦੇ ਸਪੁਰਦ ਕੀਤੇ ਗਏ, ਪਲੱਸ ਹੋਰ ਵੀ ਪੈਸੇ ਮੈਨੂੰ ਜੋ ਪੜਤਾਲ ਹੋਈ ਆ ਉਹਦੇ ਵਿੱਚ ਪਤਾ ਲੱਗਾ ਕਿ ਉਹ ਵੀ ਪੈਸੇ ਵਸੂਲ ਪਾਏ ਆ। ਇਹ ਪਰਸੋਂ ਰਾਤ ਨੂੰ ਮੇਰੇ ਧਿਆਨ ਦੇ ਵਿੱਚ ਸਾਡੇ ਇੱਥੇ ਦੇ ਜ਼ਿਲ੍ਹਾ ਪ੍ਰਧਾਨ ਆ ਉਹ ਤੇ ਉਹਨਾਂ ਦੇ ਨਾਲ ਲਾਂਡਰਾ ਸਾਹਿਬ ਸਾਡੇ ਮੈਂਬਰ SGPC, ਉਹਨੇ ਮੈਨੂੰ ਇੱਕ ਚਿੱਠੀ ਭੇਜੀ। ਮੈਂ ਤਦੇ ਨਾਲ ਦੀ ਨਾਲ ਆਪਣੀ ਫਲਾਈਂਗ ਸਕੁਐਡ ਸਰਦਾਰ ਗੁਰਨਾਮ ਸਿੰਘ ਨੂੰ ਉਹਨੂੰ ਪਰਸੋਂ ਹੀ ਰਾਤ ਨੂੰ ਇੱਥੇ ਭੇਜ ਦਿੱਤਾ। ਉਹਨੇ ਕੱਲ ਸਾਰੀ ਦਿਹਾੜੀ ਇਸ ਮਾਜਰੇ ਦੀ ਘੋਖ ਕੀਤੀ, ਤਹਿਸੀਲਦਾਰ ਸਾਹਿਬ ਕੋਲ ਵੀ ਗਿਆ ਤੇ ਰਜਿਸਟਰੀ ਦੀ ਕਾਪੀ ਵੀ ਕਢਾਈ। ਸਾਰਾ ਕੁਝ ਕਰਨ ਤੋਂ ਬਾਅਦ ਸ਼ਾਮ ਨੂੰ ਫਿਰ ਲੇਟ ਰਾਤ ਉਹ ਮੈਨੇਜਰ ਨੂੰ ਟੋਲਦਾ ਰਿਹਾ, ਮੈਨੇਜਰ ਰਾਤ ਲੇਟ ਲੱਭਾ। ਉੱਥੇ ਫਿਰ ਉਹਨੇ ਸਾਡੇ ਇੱਕ ਮੈਂਬਰ ਸਾਹਿਬਾਨ ਸੀ, ਇੱਕ ਹੋਰ ਲੀਡਰ ਸਾਹਿਬਾਨ ਸੀ, ਉਹਨਾਂ ਦੀ ਹਾਜ਼ਰੀ ਵਿੱਚ ਉਹਨੇ ਆਪਣੇ ਬਿਆਨ ਕਲਮਬੰਦ ਕਰਾਏ। ਉਹ ਬਿਆਨਾਂ ਦੇ ਵਿੱਚ ਉਹਨੇ ਮੰਨਿਆ ਕਿ ਮੈਂ ਜਿਹੜੀ ਇਹ ਚਿੱਠੀ ਆ, ਉਹ ਚਿੱਠੀ ਮੇਰਾ ਖਿਆਲ ਹੈਗੀ ਆ ਪੱਚੀ ਪੰਜ ਪੱਚੀ ਦਸ ਦੀ, ਪੰਦਰਾਂ ਦਸ ਦੀ, ਉਹ ਮੈਂ ਜਾਲੀ ਤਿਆਰ ਕੀਤੀ ਆ ਤੇ ਦੋ ਬਾਰਾਂ ਨੂੰ ਮੈਂ ਜਿਹੜੀਆਂ ਰਜਿਸਟਰੀਆਂ ਕਰਵਾਈਆਂ, ਇਹ ਮੈਂ ਆਪ ਕਰਵਾਈਆਂ। ਸੋ ਮੇਰਾ ਕਹਿਣ ਤੋਂ ਭਾਵ ਉਹਨੇ ਆਪਣੇ ਬਿਆਨ ਦੇ ਵਿੱਚ ਆਪ ਮੰਨਿਆ ਕਿ ਮੈਂ ਇਹ ਜਿਹੜਾ ਕੰਮ ਸਾਰਾ ਜਾਲਸਾਜ਼ੀ ਨਾਲ ਕੀਤਾ।
ਮੈਂ ਫੇਰ ਦੁਬਾਰਾ ਕਹਿਣਾ ਚਾਹੁੰਦਾ ਕਿ ਕਦੇ ਵੀ ਮੈਨੇਜਰ ਨੂੰ ਕੋਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਇਕੱਲੇ ਨੂੰ ਅਧਿਕਾਰ ਨਹੀਂ ਦਿੱਤੇ ਜਾਂਦੇ ਵੀ ਕੋਈ ਰਜਿਸਟਰੀ ਕਰ ਦੇਵੇ। ਇਹਦਾ ਪ੍ਰੋਸੀਜਰ ਜਿਹੜਾ ਮੈਂ ਤੁਹਾਨੂੰ ਉੱਤੇ ਦੱਸਿਆ, ਇਹ ਦੋ ਵਾਰੀ ਐਗਜ਼ੈਕਟਿਵ ਦੇ ਵਿੱਚ ਹੀ ਨਿਕਲਦਾ, ਪਾਣੀ ਪੁਣ ਕੇ ਜਾਂਦਾ। ਫਿਰ ਜਿਹੜੀ ਅਸੀਂ ਜ਼ਮੀਨ ਕੋਈ ਵੇਚਦੇ ਹਾਂ, ਉਹ ਜ਼ਮੀਨ ਦਾ ਮਤਾ ਫਿਰ ਕਨਫਰਮੇਸ਼ਨ ਲਈ ਆਉਂਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਕੋਲ ਕਿ ਇਹ ਜਿਹੜੇ ਆ ਇਹਦੀ ਕਨਫਰਮੇਸ਼ਨ ਸ਼੍ਰੋਮਣੀ ਕਮੇਟੀ ਕਰਦੀ ਆ ਤੇ ਰਜਿਸਟਰੀ ਹੁੰਦੀ ਆ। ਉਹ ਪਹਿਲਾਂ ਬੋਲੀ ਦੇ ਵਿੱਚ ਸ਼ਰਤਾਂ ਤੈਅ ਕਰਕੇ ਹੋ ਜਾਂਦੀਆਂ। ਕਿਉਂਕਿ ਮੈਂ ਇਹ ਤਾਂ ਤੁਹਾਡੇ ਨਾਲ ਕਰ ਰਿਹਾ, ਪਿਛਲੇ ਦਿਨੀ ਕੁਝ ਜ਼ਮੀਨਾਂ ਸੀਗੀਆਂ ਜਿਹੜੀਆਂ ਕਿਉਂਕਿ ਕੋਈ ਦੋ ਮਰਲੇ, ਕੋਈ ਚਾਰ ਮਰਲੇ ਲੋਕ ਕਈ ਵਾਰੀ ਕਬਜ਼ੇ ਕਰ ਲੈਂਦੇ ਆ, ਤੇ ਉਹ ਜਿਸਲੇ ਕੋਈ ਮਸਲਾ ਐਵੇਂ ਦਾ ਆਉਂਦਾ, ਜੇ ਵੇਚਣ ਦੀ ਆਵੇ ਵੀ ਨੌਬਤ, ਉਹ ਅੰਟਲ ਐਂਡ ਅਨਲੈਸ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਜਿਹੜੀ ਆ ਉਹਨੂੰ ਕਨਫਰਮ ਨਹੀਂ ਕਰਦੀ, ਤਦ ਤੱਕ ਕੋਈ ਰਜਿਸਟਰੀ ਨਹੀਂ ਹੁੰਦੀ। ਸੋ ਇਹ ਮੈਂ ਤੁਹਾਡੇ ਸਾਰਿਆਂ ਦੇ ਰੂਬਰੂ ਤਾਂ ਕਰ ਰਿਹਾ ਕਿ ਇਹ ਜਿਹੜਾ ਕਾਰਜ ਇਹਨੇ ਕੀਤਾ, ਇਹਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਹੁਤ ਵੱਡਾ ਇਹਨੇ ਕਲੰਕ ਲਾਇਆ। ਤੇ ਅਸੀਂ ਰਾਤ ਉਹਦੀ ਜਿਹੜੀ ਰਿਪੋਰਟ ਆਈ ਸੀ, ਅੱਜ ਮੈਂ ਉਹਨੂੰ ਤੁਰੰਤ ਮੁਅੱਤਲ ਕਰ ਦਿੱਤਾ। ਉਹਦੇ ਨਾਲ ਸਰਦਾਰ ਰਜਿੰਦਰ ਸਿੰਘ, ਉਹਦੇ ਨਾਲ ਇੱਕ ਸਬ ਕਮੇਟੀ ਸਾਡੇ ਵਿਭਾਗੀ ਤੇ ਇੱਕ ਕਾਨੂੰਨੀ ਕਾਰਵਾਈ ਲਈ ਵੀ ਉਹ ਵੀ ਨਿਰਦੇਸ਼ ਕਰ ਦਿੱਤੇ ਗਏ ਆ ਕਿ ਇਹਦੇ ਖਿਲਾਫ ਕਾਨੂੰਨੀ ਕਾਰਵਾਈ ਵੀ ਜਿਹੜੀ ਆ।
ਨਾਂ ਕੀ ਹੈ ਜੀ?
ਸਾਹਿਬ, ਐਡਾ ਵੱਡਾ ਉਹਨਾਂ ਨੇ ਗੁਨਾਹ ਕੀਤਾ ਹੈ, ਤੁਸੀਂ ਉਹਨੂੰ ਸਿਰਫ ਸਸਪੈਂਡ ਕਰੋਗੇ ਤੇ ਨੌਕਰੀ ਤੋਂ ਵੀ ਸੇਵਾਵਾਂ ਵੀ
ਇਨਵੋਲਵ।
ਮੇਰੀ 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 ਬੇਨਤੀ ਸੁਣ ਲਓ, ਜਿਸਲੇ ਕਿਸੇ ਨੂੰ ਕੁਝ ਵੀ ਕਰਨਾ ਸਸਪੈਂਸ਼ਨ ਤੋਂ ਹੀ ਕੰਮ ਚੱਲਦਾ ਨਾ। ਸਸਪੈਂਸ਼ਨ ਤੋਂ ਬਾਅਦ ਅਗਲੇ ਕਾਰਜ ਜਿਹੜੇ ਆ ਉਹ ਆ ਹੀ ਜਾਣੇ ਤੁਹਾਡੇ ਸਾਹਮਣੇ। ਮੈਂ ਤਾਂ ਕਿਹਾ ਨਾਲ ਕਾਨੂੰਨੀ ਕਾਰਵਾਈ ਦਾ ਵੀ ਅਧਿਕਾਰ ਜਿਹੜੇ ਆ ਉਹ ਅਸੀਂ ਉਹਦੀ ਪ੍ਰੋਪਰ ਚੈਨਲ ਲਖਵੀਰ ਸਿੰਘ ਹੁਣੀ ਬੈਠੇ ਆ ਸਾਡੇ ਇੱਥੇ ਦਫ਼ਤਰ ਵਾਲੇ, ਉਹ ਅਸੀਂ ਉਹਨਾਂ ਨੂੰ ਵੀ ਅਧਿਕਾਰ ਦੇ ਦਿੱਤੇ, ਉਹ ਵੀ ਕਰਨਗੇ।
ਅਫਸਰ।